ਐਡਵੋਕੇਟ ਇਮਾਨ ਸਿੰਘ ਖਾਰਾ ਸਾਡੇ ਨਾਲ ਜੁੜ ਚੁੱਕੇ ਨੇ। ਖਾਰਾ ਸਾਹਿਬ, ਦੁਬਾਰਾ ਕੀ ਇੰਪੋਜ਼ ਹੋ ਚੁੱਕੀ ਹੈ? ਅਜੇ ਤੱਕ ਤਾਂ ਇਹੀ ਸੰਸਾ ਬਣਿਆ ਹੋਇਆ ਸੀ ਕਿ ਕੀ ਐਨ ਐਸ ਏ ਲੱਗੀ ਹੈ ਕਿ ਨਹੀਂ ਲੱਗੀ, ਪਰ ਹੁਣ ਕੀ ਲੱਗ ਚੁੱਕੀ ਹੈ?
ਹਾਂਜੀ, ਜੋ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਜੋ ਤੀਜੀ ਐਨ ਐਸ ਏ ਹੈ ਉਹ ਲਾ ਦਿੱਤੀ ਹੈ ਜੀ ਪੰਜਾਬ ਸਰਕਾਰ ਨੇ।
ਜੀ ਜੀ ਕਿਹੜੇ ਕਿਹੜੇ ਗਰਾਊਂਡਸ ਦੇ ਉੱਤੇ?
ਹਾਂਜੀ,
ਹੁਣ ਤੱਕ ਤਾਂ ਅਸੀਂ ਇਹੀ ਸੁਣਿਆ ਸੀਗਾ ਕਿ ਐਨ ਐਸ ਏ ਵੱਧ ਤੋਂ ਵੱਧ ਦੋ ਵਾਰੀ ਲਾਈ ਜਾ ਸਕਦੀ ਹੈ, ਪਰ ਇਹ ਤੀਜੀ ਵਾਰ ਲੱਗ ਗਈ, ਮਤਲਬ ਕਿਸ ਗਰਾਊਂਡ ਦੇ ਉੱਤੇ? ਕੁਝ ਡਿਟੇਲ ਦਿਓ ਪਲੀਜ਼ ਇਹਦੀ।
ਤੇ ਦੇਖੋ, ਗਰਾਊਂਡ ਹਲੇ ਤੱਕ ਕਲੀਅਰ ਨਹੀਂ ਹੋਏ ਜੀ।
ਹੂੰ
ਐਨ ਐਸ ਏ ਦਾ ਇਹ ਕੋਈ ਰੂਲ ਨਹੀਂ ਹੁੰਦਾ, ਜੇ ਸਰਕਾਰ ਧੱਕਾ ਕਰਨ ਤੇ ਆਵੇ ਕੁਝ ਵੀ ਕਰ ਸਕਦੀ ਹੈ ਜੀ।
ਹੂੰ
ਵੀ ਜੋ ਦੇਖੋ ਜੇਲ੍ਹ 'ਚ ਬੈਠੇ ਬੰਦੇ ਤੇ ਤੀਜੀ ਵਾਰ ਐਨ ਐਸ ਏ ਲਾਈ ਗਈ ਹੈ। ਪਹਿਲੀ ਵਾਰ ਚਲੋ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਸੀ ਜੀ, ਦੂਜੀ ਵਾਰ ਲੋਕ ਸਭਾ ਦੇ ਚੋਣਾਂ ਤੋਂ ਪਹਿਲਾਂ ਲਾਈ ਗਈ ਜੀ, ਉਦੋਂ ਜੇਲ੍ਹ ਦੇ ਅੰਦਰ ਸੀ, ਹੁਣ ਤੀਜੀ ਵਾਰ ਲਾਈ ਗਈ ਹੈ ਜੀ।
ਹੂੰ ਹੂੰ ਜੀ ਹੂੰ ਹੈਰਾਨੀ ਹੂੰ
ਤੇ ਇਸ ਦਾ ਜਿਹੜਾ ਪ੍ਰੋਸੈਸ ਹੁੰਦਾ ਜੋ ਤੀਜੀ ਐਨ ਐਸ ਏ, ਇਸ ਦੀ ਜਿਹੜੀ ਮਿਆਦ ਹੈ ਜੀ ਤੇਈ ਅਪ੍ਰੈਲ ਤੋਂ ਸ਼ੁਰੂ ਹੋਊਗੀ ਜੀ, ਕਿਉਂਕਿ ਬਾਈ ਅਪ੍ਰੈਲ ਤੱਕ ਤਾਂ ਜੋ ਦੂਸਰੀ ਐਨ ਐਸ ਏ ਚੱਲ ਰਹੀ ਹੈ ਜੀ, ਤਾਂ ਤੇਈ ਅਪ੍ਰੈਲ ਤੋਂ ਇਸ ਦੀ ਮਿਆਦ ਸ਼ੁਰੂ ਹੋਊਗੀ।
ਅੱਛਾ ਜੀ। ਜੀ
ਉਸ ਦੇ ਵਿਦਇਨ ਵਨ ਵੀਕ ਜੋ ਗਰਾਊਂਡ ਸਪਲਾਈ ਕਰਨੇ ਹੁੰਦੇ ਹੈ ਜੀ, ਤਾਂ ਉਸ ਤੋਂ ਬਾਅਦ ਜੋ ਇਹ ਗਰਾਊਂਡਸ ਨੇ ਉਹ ਸਪਲਾਈ ਕਰਨਗੇ ਜੀ।
ਓਕੇ। ਨਹੀਂ, ਉੱਦਾਂ ਵੈਸੇ ਤੁਹਾਡੇ ਕੋਲ ਇਹ ਇਨਫੋਰਮੇਸ਼ਨ ਕਿਸੇ ਡਾਕੂਮੈਂਟੇਸ਼ਨ ਦੇ ਆਧਾਰ ਤੇ ਪਹੁੰਚੀ ਹੈ ਕਿ ਲਗਾ ਦਿੱਤੀ ਗਈ ਹੈ?
ਨਹੀਂ, ਵੈਸੇ ਜਿਵੇਂ ਆਪਣੇ ਸੋਰਸਸ ਹੁੰਦੇ ਨੇ ਉੱਥੋਂ ਸਾਰਾ ਪਤਾ ਲੱਗਿਆ ਜੀ ਵੀ ਜੋ ਤੀਜੀ ਵਾਰ ਐਨ ਐਸ ਏ ਉਹ ਲਾ ਦਿੱਤੀ ਗਈ ਹੈ ਜੀ।
ਅੱਛਾ, ਓਕੇ, ਗਰਾਊਂਡਸ ਅਜੇ ਤੱਕ ਕਲੀਅਰ ਨਹੀਂ ਹੋ ਸਕੇ।
ਨਹੀਂ, ਗਰਾਊਂਡਸ ਦਾ ਦੇਖੋ ਜਦੋਂ ਐਨ ਐਸ ਏ ਸ਼ੁਰੂ ਹੋਊਗੀ ਉਹਦੇ ਵਿਦਇਨ ਐਜ਼ ਪਰ ਲਾਅ ਜੋ ਸੈਕਸ਼ਨ ਤਿੰਨ ਹੈ ਜੀ ਐਨ ਐਸ ਏ ਦਾ, ਉਹ ਗਰਾਊਂਡਸ ਵਿਦਇਨ ਵਨ ਵੀਕ ਦੇਣੇ ਹੁੰਦੇ ਆ ਐਨ ਐਸ ਏ ਦੀ ਸ਼ੁਰੂਆਤ ਦੇ।
ਹੂੰ ਜੀ ਜੀ ਅੱਛਾ ਜੀ, ਠੀਕ ਹੈ।
ਤਾਂ ਜਦੋਂ ਐਨ ਐਸ ਏ ਸ਼ੁਰੂ ਹੀ ਨਹੀਂ ਹੋਈ ਜੀ, ਅੱਜ ਤਰੀਕ ਵੀਹ ਅਪ੍ਰੈਲ ਬਣਦੀ ਹੈ, ਐਨ ਐਸ ਏ ਤੇਈ ਅਪ੍ਰੈਲ ਤੋਂ ਸ਼ੁਰੂ ਹੋਣੀ ਹੈ ਜੀ, ਫਿਰ ਉਹ ਲੌਜੀਕਲੀ ਬਣਦਾ ਨਹੀਂ ਵੀ ਅੱਜ ਹੀ ਗਰਾਊਂਡ ਮਿਲ ਜਾਣਗੇ ਜੀ।
ਹੂੰ ਹੂੰ ਪਰ ਇੱਥੇ ਆ ਕੇ ਹੈਰਾਨੀ ਨਹੀਂ ਹੁੰਦੀ ਜਿੱਥੇ ਸਾਰੇ ਸਾਥੀ ਪੰਜਾਬ ਲਿਆਂਦੇ ਜਾ ਚੁੱਕੇ ਹੈ? ਕੱਲ੍ਹ ਤੱਕ ਤਾਂ ਇਹ ਵੀ ਖਬਰਾਂ ਸੀ ਕਿ punjab police ਵੀ ਉੱਥੇ ਜਾ ਚੁੱਕੀ ਹੈ ਇੱਕ ਟੁਕੜੀ, ਤੇ ਉਦੋਂ ਔਨ the spot ਹੀ ਉਹ ਵਧਾ ਦਿੱਤੀ ਜਾਵੇ ਐਨ ਐਸ ਏ, ਔਰ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ।
ਦੇਖੋ ਜੀ, ਦੇਖੋ ਜੀ, ਇਹ ਤਾਂ ਇਹੀ ਤਾਂ ਧੱਕੇਸ਼ਾਹੀ ਹੈ। ਦੇਖੋ, ਨੌ ਸਾਥੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਸੇਮ ਗਰਾਊਂਡ ਸੀ ਸਾਰਿਆਂ ਦੇ।
ਜੀ ਜੀ
ਤੁਸੀਂ ਜੇ ਆਪਾਂ ਪੁਰਾਣੇ ਗਰਾਊਂਡਸ ਖੰਗਾਲ ਕੇ ਦੇਖੀਏ, ਪਹਿਲੀ ਵਾਲੇ ਦੂਜੇ ਵਾਲੇ ਤਾਂ ਸੇਮ ਨੇ, ਡਿੱਟੋ ਕਾਪੀ ਹੈ, ਸਿਰਫ ਨਾਂ ਹੀ ਬਦਲੇ ਨੇ, ਕਿਸੇ ਦੇ ਗਰਾਊਂਡ ਵੱਧ ਨਹੀਂ, ਕਿਸੇ ਦੇ ਘੱਟ ਨਹੀਂ।
ਹੂੰ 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 ਹੂੰ
ਤੇ ਹੁਣ ਅਚਾਨਕ ਜੋ ਭਾਈ ਅੰਮ੍ਰਿਤਪਾਲ ਸਿੰਘ ਮੁਖੀ ਨੇ ਸਾਰੀ ਸੰਸਥਾ ਦੇ, ਸਾਰੀ ਜਥੇਬੰਦੀ ਦੇ, ਸਾਰੀ ਪੋਲੀਟੀਕਲ ਪਾਰਟੀ ਤੇ, ਉਹਨਾਂ ਨਾਲ ਧੱਕਾਸ਼ਾਹੀ ਕਰਨੀ, ਤੇ ਹਾਲਾਂਕਿ ਉਹਨਾਂ ਦੇ ਨਾਲ ਦੇ ਸਾਥੀਆਂ ਦੇ ਵੀ ਕੋਈ ਪੁੱਛਗਿੱਛ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਆਈ ਜੀ ਵੀ ਜਿਹਨੂੰ ਆਧਾਰ ਬਣਾ ਕੇ ਜਿਹੜਾ ਗਰਾਊਂਡ ਲਾਇਆ ਜਾਵੇ।
ਹੂੰ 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 ਹੂੰ
ਤੇ ਮੈਂ ਤਾਂ ਕਹੂੰਗਾ ਬੜੀ ਜ਼ਿਆਦਾ ਧੱਕੇਸ਼ਾਹੀ ਹੈ ਜੀ, ਹੋਰ ਕੁਝ ਵੀ ਨਹੀਂ ਇਹਦੇ ਵਿੱਚ ਜੀ।
ਖਾਰਾ ਸਾਹਿਬ, ਤੁਸੀਂ ਇਹਨੂੰ ਪੋਲੀਟੀਕਲੀ ਦੇਖਦੇ ਹੋ, ਉਹਨਾਂ ਨੂੰ ਜੇਲ੍ਹ 'ਚ ਰੱਖਣਾ ਜਾਂ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਡਾਇਰੈਕਟ ਨਾ ਆਉਣ ਦੇਣਾ, ਕੀ ਇਹਨੂੰ ਪੋਲੀਟੀਕਲੀ ਦੇਖਿਆ ਜਾ ਸਕਦਾ?
ਦੇਖੋ, ਇਹ ਹੈ ਹੀ ਪੋਲੀਟੀਕਲ ਵੈਂਡੇਟਾ, ਉਸ ਤੋਂ ਬਾਅਦ ਕੁਝ ਵੀ ਨਹੀਂ। ਵਿਸਾਖੀ ਕਾਨਫਰੰਸ ਦੇ ਵਿੱਚ ਕਿੰਨਾ ਹਜ਼ਾਰਾਂ ਦਾ ਇਕੱਠ ਸੀ ਜੀ, ਸਾਰੀਆਂ ਸੰਗਤਾਂ ਨੇ ਇਸ ਚੀਜ਼ ਤੇ ਮੋਹਰ ਲਾਈ ਸੀ ਵੀ ਦੋ ਹਜ਼ਾਰ ਸਤਾਈ ਚ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਹੋਣਗੇ ਪੰਜਾਬ ਦੇ।
ਹੂੰ ਹੂੰ ਹੂੰ
ਇਸ ਸਮਾਂ ਉਹ ਇਸ ਸਮੇਂ ਉਹ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਐਮਪੀ ਨੇ ਜੀ, ਤੇ ਇੱਕ ਮੁੱਖ ਮੰਤਰੀ ਦੇ ਕੰਟੈਂਡਰ ਵੀ ਨੇ ਦੋ ਹਜ਼ਾਰ ਸਤਾਈ ਦੇ ਵਿੱਚ।
ਹੂੰ ਹੂੰ
ਤਾਂ ਉਸੇ ਚੀਜ਼ ਨੂੰ ਤੁਸੀਂ ਦੇਖ ਲਓ, ਜਿਹੜੀ ਆਪੋਜੀਸ਼ਨ ਨਾਲ ਹੋ ਕੀ ਰਿਹਾ ਜੀ, ਕੋਈ ਆਪੋਜੀਸ਼ਨ ਵਾਲਾ ਬਿਆਨ ਦੇ ਦੇਵੇ, ਨਾਲ ਦੀ ਨਾਲ ਪਰਚਾ ਹੋ ਰਿਹਾ ਹੈ।
ਹੂੰ ਹੂੰ
ਤਾਂ ਇੱਕ ਡੈਮੋਕ੍ਰੇਸੀ ਤਾਂ ਖਤਮ ਹੋ ਚੁੱਕੀ ਹੈ ਪੰਜਾਬ ਦੇ ਵਿੱਚ।
ਹੂੰ
ਕੋਈ ਬੰਦਾ ਪੋਲੀਟੀਕਲੀ ਚੱਲਣਾ ਚਾਹਵੇ ਉਹਨੂੰ ਉਹ ਵੀ ਨਹੀਂ ਚੱਲਣ ਦੇ ਰਹੀ। ਤਾਂ ਇਸ ਹੇਠਲੀ ਪੱਧਰ ਦੀ ਸਿਆਸਤ ਪੰਜਾਬ ਵਿੱਚ ਆ ਚੁੱਕੀ ਹੈ ਜੀ, ਵੀ ਜੋ ਤੌਬਾ ਤੌਬਾ ਹੋਈ ਪਈ ਹੈ ਪੂਰੇ ਪੰਜਾਬ ਦੇ ਵਿੱਚ ਵੀ, ਪਰ ਪਾਰਟੀ ਦਾ ਰਹਿਣਾ ਕੱਖ ਨਹੀਂ ਜੀ।
ਹੂੰ ਹੂੰ ਅੱਛਾ।
ਜਿਹੜੀ aam admi party ਹੈ, ਲੋਕਾਂ ਦੀ ਨਿਗਾਹ 'ਚ ਨਿਖਰ ਚੁੱਕੀ ਹੈ ਜੀ, ਇਹਦਾ ਦੋ ਹਜ਼ਾਰ ਸਤਾਈ 'ਚ ਰਹਿਣਾ ਕੱਖ ਨਹੀਂ ਜੀ।
ਹੂੰ ਹੂੰ ਖਾਰਾ ਸਾਹਿਬ, ਪੋਲੀਟੀਕਲ ਇੱਕ ਸਵਾਲ ਮੇਰਾ ਹੋਰ ਹੈ ਕਿ ਕੀ ਇਹ ਜਿਹੜੀ ਵਧਾਈ ਗਈ ਐਨ ਐਸ ਏ ਹੈ, ਇਹਦਾ ਰੈਫਰੈਂਸ ਕੀ ਸਿਰਫ aam admi party ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਜਾਂ ਪੰਜਾਬ 'ਚ ਜਿੰਨੀਆਂ ਪਾਰਟੀਆਂ ਕਾਰਜਸ਼ੀਲ ਨੇ ਸਾਰੀਆਂ ਹੀ ਡਰੀਆਂ ਹੋਈਆਂ ਹੋ ਸਕਦੀਆਂ?
ਦੇਖੋ, ਵੈਸੇ ਤਾਂ ਡਰੇ ਤਾਂ ਸਾਰੇ ਹੀ ਹੈ। ਤੁਸੀਂ ਦੇਖ ਲਓ, ਕੋਈ ਕਾਂਗਰਸ ਪਾਰਟੀ ਹੈ ਜਿਹੜੀ ਆਪਦਾ ਕਨਸਟੀਟਿਊਸ਼ਨ ਪ੍ਰੀਐਮਬਲ ਇਸ ਚੀਜ਼ ਤੇ ਆਂਦੀ ਹੈ ਵੀ ਅਸੀਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਚੱਕਦੇ ਹਾਂ, ਅਸੀਂ ਸੈਕੂਲਰ ਹਾਂ, ਅਸੀਂ ਲਿਬਰਲ ਹਾਂ, ਉਹਨਾਂ ਦਾ ਇੱਕ ਵੀ ਬੰਦਾ ਨਹੀਂ ਕੋਈ ਬੋਲਿਆ ਜੀ।
ਹੂੰ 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 ਹੂੰ
ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਬਾਜਵਾ ਸਾਹਿਬ, ਉਹਦੇ ਨਿੱਕੇ ਮੋਟੇ ਪੰਜਾਬ 'ਚ ਬੰਬ ਪਟਾਕੇ ਜੇ ਚੱਲ ਰਹੇ ਨੇ ਤੇ ਉਸ ਤੇ ਬੋਲ ਰਹੇ ਨੇ, ਤੇ ਇੱਕ ਐਮਪੀ ਦੇ ਉੱਪਰ ਇੰਨੀ ਤਸ਼ੱਦਦ ਹੋ ਰਹੀ ਹੈ ਪੰਜਾਬ ਦੇ ਵਿੱਚ, ਇੱਕ ਮੁੱਖ ਮੰਤਰੀ ਦੇ ਕੰਟੈਂਡਰ ਉੱਪਰ ਇੰਨੀ ਤਸ਼ੱਦਦ ਹੋ ਰਹੀ ਹੈ ਜੀ, ਤੇ ਉੱਥੇ ਉਹਨਾਂ ਨੇ ਚੁੱਪ ਵੱਟੀ ਹੋਈ ਹੈ।
ਹੂੰ ਜੀ। ਹੂੰ ਹੂੰ
ਨਾ ਕੋਈ ਹੋਰ ਪੰਥਕ ਆਗੂ ਆਪਦੇ ਆਪ ਨੂੰ ਬੜੇ ਆਂਦੇ ਨੇ ਵੀ ਅਸੀਂ ਪੰਥਕ ਹਾਂ, ਅਸੀਂ ਆਹ ਕੀਤਾ, ਜੇਲ੍ਹਾਂ ਕੱਟੀਆਂ ਨੇ, ਉਹ ਸਾਰੇ ਵੀ ਚੁੱਪ ਨੇ।
ਹੂੰ ਹੂੰ ਹੂੰ
ਹੋਰ ਕੋਈ ਬੰਦਾ ਬੋਲ ਕੇ ਹੀ ਰਾਜੀ ਨਹੀਂ। ਤਾਂ ਸਾਰੇ ਇੱਕ ਨਾ ਇੱਕ ਮੈਂ ਕਹੂੰਗਾ ਭਾਈ ਅੰਮ੍ਰਿਤਪਾਲ ਸਿੰਘ ਦੀ ਪਪੂਲੈਰਿਟੀ ਤੋਂ ਜੋ ਲੋਕਾਂ ਦਾ ਸਹਿਯੋਗ ਮਿਲ ਰਿਹਾ ਉਹਨਾਂ ਨੂੰ, ਤੇ ਉਸ ਤੋਂ ਡਰੇ ਹੋਏ ਨੇ।
ਹੂੰ ਅੱਛਾ, ਮੇਰਾ ਅੰਤਲਾ ਸਵਾਲ ਹੈ ਕਿ ਕੀ ਹੁਣ ਇਸ ਜਿਹੜੀ ਨਵੀਂ ਐਨ ਐਸ ਏ ਇੰਪੋਜ਼ ਹੋਈ ਹੈ ਉਹਦੇ ਖਿਲਾਫ ਜਾਂ ਉਹਦੇ ਬਾਰੇ ਕੁਝ ਕੀਤਾ ਜਾਵੇਗਾ?
ਦੇਖੋ, ਕਰ ਤਾਂ ਅਸੀਂ ਪਹਿਲੇ ਦਿਨੋਂ ਰਹੇ ਹਾਂ।
ਜੀ।
ਕੌਣ ਕਹਿ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਾਂ ਜਥੇਬੰਦੀ ਉਹਨਾਂ ਨਾਲ ਨਹੀਂ ਖੜੀ ਜਾਂ ਕੋਈ ਬੰਦਾ ਕਾਰਜਸ਼ੀਲ ਹੈ ਨਹੀਂਗਾ, ਤੇ ਉਹ ਤਾਂ ਪਹਿਲੇ ਦਿਨੋਂ ਹੀ ਕਰ ਰਹੇ ਆ।
ਹੂੰ ਜੀ। ਹੂੰ ਕੋਈ ਲੀਗਲੀ ਕੀ ਸਟੈਪ ਲਿਆ ਜਾਵੇਗਾ?
ਪਰ ਦੇਖੋ ਜੇ ਲੀਗਲੀ ਤਾਂ ਦੇਖੋ ਚੈਲੰਜ ਕਰ ਸਕਦੇ ਆ, ਮਾਨਯੋਗ ਹਾਈ ਕੋਰਟ 'ਚ ਕਰ ਸਕਦੇ ਆ, ਮਾਨਯੋਗ ਸੁਪਰੀਮ ਕੋਰਟ 'ਚ ਕਰ ਸਕਦੇ ਆ ਜੀ।
ਹੂੰ
ਉਹ ਦੇਖੋ ਛੱਡਣਾ ਨਹੀਂ ਛੱਡਣਾ ਇਹ ਤਾਂ ਕੋਰਟ ਦਾ ਫੈਸਲਾ ਹੈ ਜੀ।
ਜੀ।
ਆਰਡਰ ਤਾਂ ਕੋਰਟ ਨੇ ਕਰਨੇ ਨੇ, ਜੋ ਵਕੀਲ ਸਾਹਿਬਾਨ ਨੇ ਟੀਮ ਦੇ ਵਿੱਚ ਉਹ ਤਾਂ ਕੀ ਕਰ ਸਕਦੇ ਨੇ, ਦਰਖਾਸਤ ਬੇਨਤੀ ਬੇਨਤੀ ਕਰ ਸਕਦੇ ਨੇ, ਇਦੋਂ ਵੱਧ ਤਾਂ ਕੁਝ ਹੁੰਦਾ ਨਹੀਂ ਜੀ।
ਜੀ। ਹੂੰ ਹੂੰ
ਤੇ ਬਾਕੀ ਦਾ ਕੋਰਟ ਨੇ ਦੇਖਣਾ ਜੀ ਵੀ ਜੋ ਕਿਵੇਂ ਕੀ ਆਰਡਰ ਕਰਨਾ ਹੈ।
ਜੀ।
ਤਾਂ ਅਸੀਂ ਤਾਂ ਪਹਿਲੇ ਦਿਨੋਂ ਹੀ ਕਾਰਜਸ਼ੀਲ ਹਾਂ ਜੀ।
ਹੂੰ ਠੀਕ ਹੈ, ਠੀਕ ਹੈ ਖਾਰਾ ਸਾਹਿਬ, ਬਹੁਤ ਸ਼ੁਕਰੀਆ।
ਸ਼ੁਕਰੀਆ, ਓਕੇ।